ਹਾਂਜੀ ਬਈ, ਅੱਜ ਦੀ ਵੀਡੀਓ 'ਚ ਆਪਾਂ ਜਾਣਕਾਰੀ ਦੇਵਾਂਗੇ ਵੀ ਆਪਾਂ ਬੱਕਰੀ ਪਾਲਣ 'ਚੋਂ ਪੈਸਾ ਕਿਵੇਂ ਕਮਾ ਸਕਦੇ ਹਾਂ। ਸੋ ਇਹਦੇ ਬਾਰੇ ਆਪਾਂ ਸਾਰੀ ਜਾਣਕਾਰੀ ਦੇਵਾਂਗੇ ਤੇ ਵੀਡੀਓ ਨੂੰ ਧਿਆਨ ਨਾਲ ਜ਼ਰੂਰ ਦੇਖਿਓ ਤੇ ਐਂਡ ਤੱਕ ਵੀਡੀਓ ਨੂੰ ਜ਼ਰੂਰ ਦੇਖਿਓ ਬਈ। ਸੋ ਇਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਾਂਗੇ ਵੀ ਜੇਕਰ ਆਪਾਂ ਨੂੰ ਬੱਕਰੀ ਦੀ ਬਿਮਾਰੀ ਬਾਰੇ ਜਾਂ ਕੁਆਲਿਟੀ ਬਾਰੇ ਪੂਰੀ ਨੌਲੇਜ ਹੈਗੀ ਆ, ਤਾਂ ਆਪਾਂ ਜਦੋਂ ਬੱਕਰੀ ਖਰੀਦਦੇ ਹਾਂ, ਕਈ ਵਾਰ ਇਦਾਂ ਹੋ ਜਾਂਦਾ ਵੀ ਮੰਡੀਆਂ ਦੇ ਵਿੱਚ ਜਾਂ ਕਿਸੇ ਦੇ ਘਰੇ ਵੀ ਆਪਾਂ ਬੱਕਰੀ ਮਿਲਦੀ ਆਪਾਂ ਨੂੰ, ਤਾਂ ਉਹ ਘੱਟ ਸੰਭਾਲ ਹੋਣ ਕਰਕੇ ਕਮਜ਼ੋਰ ਰਹਿ ਜਾਂਦੀ ਆ। ਜਾਂ ਕਈ ਵਾਰ ਮੰਡੀਆਂ 'ਚ ਵੀ ਇਦਾਂ ਹੁੰਦਾ ਮਾੜੀ ਮੋਟੀ ਬਿਮਾਰ ਹੁੰਦੀ ਬੱਕਰੀ, ਤਾਂ ਉਹ ਨਾਰਮਲ ਰੇਟ 'ਤੇ ਜਿਹੜੀ ਸੇਲ ਕਰ ਰਹੇ ਹੁੰਦੇ ਆ। ਤੇ ਜੇਕਰ ਆਪਾਂ ਨੂੰ ਨੌਲੇਜ ਹੈਗੀ, ਆਪਾਂ ਨੂੰ ਪਤਾ ਲੱਗ ਜਾਂਦਾ ਵੀ ਇਹਨੂੰ ਇਹ ਬਿਮਾਰੀ, ਇਹਨੂੰ ਆਪਾਂ ਠੀਕ ਕਰ ਲਾਂਗੇ ਜਾਂ ਵੀ ਕਮਜ਼ੋਰ ਆ, ਇਹਨੂੰ ਆਪਾਂ ਸਹੀ ਕਰ ਸਕਦੇ ਹਾਂ, ਤਾਂ ਉਹ ਬੱਕਰੀ ਆਪਾਂ ਖਰੀਦ ਕੇ ਉਹਨੂੰ ਘਰੇ ਲੈ ਕੇ ਉਹਦਾ ਚੰਗੀ ਤਰ੍ਹਾਂ ਟਰੀਟਮੈਂਟ ਕਰਕੇ ਉਹਦੇ ਵਿੱਚ ਉਹਨੂੰ ਚੰਗੀ ਤਰ੍ਹਾਂ ਸਾਂਭ ਕੇ 1-2 ਮਹੀਨਿਆਂ ਵਿੱਚ ਜਦੋਂ ਵਧੀਆ ਰਾਜੀ ਹੋ ਜੂਗੀ, ਵਧੀਆ ਸਿਹਤਮੰਦ ਹੋ ਜੂਗੀ, ਉਹਨੂੰ ਵੇਚ ਕੇ ਆਪਾਂ ਪੈਸੇ ਕਮਾ ਸਕਦੇ ਹਾਂ। ਸੋ ਇਸ ਤੋਂ ਬਾਅਦ ਆਪਾਂ ਤੁਹਾਨੂੰ ਦੱਸਾਂਗੇ ਵੀ ਜਿਹੜਾ ਅੱਜ ਦਾ ਟਾਈਮ ਚੱਲ ਰਿਹਾ ਹੈ ਬਈ ਕੁਆਲਿਟੀ ਦਾ ਤੇ ਨਸਲ ਦਾ ਹੀ ਚੱਲ ਰਿਹਾ। ਜੇਕਰ ਆਪਾਂ ਬੱਕਰੀ ਕੁਆਲਿਟੀ ਦੀ ਖਰੀਦਾਂਗੇ ਤਾਂ ਵਧੀਆ ਰੇਟ ਦੇ ਵਿੱਚ ਸੇਲ ਹੋਊਗੀ। ਸੋ ਸਭ ਤੋਂ ਪਹਿਲਾਂ ਤਾਂ ਆਪਾਂ ਨੂੰ ਇਹ ਧਿਆਨ ਦੇਣਾ ਜ਼ਰੂਰੀ ਹੋਊਗਾ ਵੀ ਜੇਕਰ ਆਪਾਂ ਬੱਕਰੀ ਲੈਣੀ ਆ ਤਾਂ ਉਹ ਕੁਆਲਿਟੀ ਦੀ ਲੈਣੀ ਆ। ਲੋ ਕੁਆਲਿਟੀ ਦੀ ਜੇ ਆਪਾਂ ਬੱਕਰੀ ਲੈ ਲਾਂਗੇ ਤਾਂ ਉਹਨੂੰ ਵੇਚਣ ਦੇ ਵਿੱਚ ਮੁਸ਼ਕਲ ਆਊਗੀ ਤੇ ਉਹ 'ਚ ਮੁਨਾਫਾ ਵੀ ਨਹੀਂ ਹੁੰਦਾ। ਜਿੰਨੇ ਰੇਟ 'ਚ ਲਈ ਆਪਾਂ ਉਨੇ 'ਚ ਹੀ ਸੇਲ ਹੋਊਗੀ, ਹੋ ਸਕਦਾ ਘਾਟੇ 'ਚ ਹੀ ਜਾਵੇ ਤੇ ਨਹੀਂ ਤਾਂ ਉਨੇ ਰੇਟ 'ਚ ਹੀ ਜਾਊਗੀ। ਸੋ ਇਸ ਲਈ ਆਪਾਂ ਨੂੰ ਜਿਹੜੀ ਕੁਆਲਿਟੀ ਦੀ ਬੱਕਰੀ ਲੈਣੀ ਜ਼ਰੂਰੀ ਹੁੰਦੀ ਆ। ਸੋ ਅੱਜ ਕੱਲ੍ਹ ਵੀ ਜੋ ਵੀ ਬੱਕਰੀਆਂ ਦੇ ਵਿੱਚੋਂ ਪੈਸਾ ਕਮਾ ਰਿਹਾ ਤਾਂ ਉਹ ਇਹੀ ਕਾਰਨ ਆ ਵੀ ਉਹਨਾਂ ਨੂੰ ਨੌਲੇਜ ਹੈਗੀ, ਪੂਰੀ ਬਿਮਾਰੀਆਂ ਦੇ ਬਾਰੇ ਨੌਲੇਜ ਆ। ਜਿਵੇਂ ਕਿ ਕਈ ਬੱਕਰੀਆਂ ਕਮਜ਼ੋਰ ਹੁੰਦੀਆਂ, ਉਹਨਾਂ ਨੂੰ ਖਰੀਦ ਕੇ ਉਹਨਾਂ ਟਰੀਟਮੈਂਟ ਕਰਕੇ ਉਹਨਾਂ ਨੂੰ ਸੇਲ ਕਰ ਦਿੰਦੇ ਤੇ ਵਧੀਆ ਪੈਸਾ ਕਮਾ ਲੈਂਦੇ ਆ। ਸੋ ਆਪਾਂ ਵੀ ਇਸ ਤਰ੍ਹਾਂ ਕਰਕੇ ਪੈਸੇ ਕਮਾ ਸਕਦੇ ਹਾਂ। ਤੇ ਇਹਦੇ 'ਚ ਮੇਨ ਇਹੀ ਹੁੰਦਾ ਵੀ ਜ਼ਿਆਦਾਤਰ ਬੱਕਰੀਆਂ ਕਮਜ਼ੋਰ ਹੀ ਹੁੰਦੀਆਂ, ਉਹਦਾ ਕਰਕੇ ਕਈ ਵਾਰ ਸੇਲ ਕਰਦੇ ਆ। ਜਿਹਨਾਂ ਨੂੰ ਸਾਂਭ ਸੰਭਾਲ ਨਹੀਂ ਹੁੰਦੀ ਉਹ ਸੇਲ ਕਰ ਦਿੰਦੇ ਆ, ਨਾਰਮਲ ਰੇਟ 'ਚ ਆਪਾਂ ਨੂੰ ਮਿਲ ਜਾਂਦੀ ਆ। ਤੇ ਉਹਦਾ ਆਪਾਂ ਟਰੀਟਮੈਂਟ ਕਰ ਸਕਦੇ ਹਾਂ, ਜਿਵੇਂ ਕਿ ਘਰੇ ਲਿਆ ਕੇ ਉਹਦੀ ਆਪਾਂ ਸਭ ਤੋਂ ਪਹਿਲਾਂ ਤਾਂ ਆਪਾਂ ਡੀਵਾਰਮਿੰਗ ਕਰਨੀ ਆ। ਡੀਵਾਰਮਿੰਗ ਕਰਕੇ ਉਸ ਤੋਂ ਬਾਅਦ ਉਹਨੂੰ ਆਪਾਂ ਲੀਵਰ ਟੌਨਿਕ ਦੇਣਾ, ਉਹ ਵੀ ਆਪਾਂ ਉਹਨਾਂ ਨੂੰ ਨੌਲੇਜ ਹੋਵੇ ਆਪਾਂ ਨੂੰ ਕਿ ਕਿੰਨੀ ਮਾਤਰਾ 'ਚ ਦੇਣਾ ਤੇ ਕਿਵੇਂ ਦੇਣਾ। ਤੇ ਉਸ ਤੋਂ ਬਾਅਦ ਜਿਹੜੀ ਵੀ ਉਹਨੂੰ ਘਾਟ ਆ, ਮੰਨ ਕੇ ਚੱਲ ਮਿਨਰਲ ਮਿਕਸਚਰ ਦੇ ਸਕਦੇ ਹਾਂ ਆਪਾਂ ਉਹਨਾਂ ਨੂੰ, ਜਾਂ ਜਿਹੜੇ ਜਿਹੜੇ ਤੱਤਾਂ ਦੀ ਘਾਟ ਆ ਜਾਂ ਕੋਈ ਕਮਜ਼ੋਰੀ, ਉਹਦੇ ਵਾਸਤੇ ਆਪਾਂ ਉਹਨਾਂ ਨੂੰ ਕਿਹੜੀ ਖੁਰਾਕ ਦੇਣੀ, ਸਾਰੇ ਆਪਾਂ ਨੂੰ ਨੌਲੇਜ ਹੋਵੇ, ਉਹ ਆਪਾਂ ਦੇ ਕੇ ਤੇ ਉਹਨੂੰ ਚੰਗੀ ਸਿਹਤਮੰਦ ਬਣਾ ਕੇ ਸੇਲ ਕਰਕੇ ਪੈਸਾ ਕਮਾ ਸਕਦੇ ਹਾਂ। ਤੇ ਜੇਕਰ ਆਪਾਂ ਵੀ ਇਹਦੇ ਵਿੱਚ ਇਹ ਵੀ ਮੇਨ ਆ ਵੀ ਜੇਕਰ ਆਪਾਂ ਲੀਵਰ ਟੌਨਿਕ ਦੇਣੀ ਬੱਕਰੀ ਨੂੰ, ਜਿਹੜੀ ਚੰਗੀ ਕੰਪਨੀ ਦੀ ਹੋਣੀ ਚਾਹੀਦੀ ਹੈ। ਸੋ ਕਈ ਵਾਰ ਇਹ ਵੀ ਹੋ ਜਾਂਦਾ ਕਿ ਆਪਾਂ ਲੀਵਰ ਟੌਨਿਕ ਵੀ ਦਿੰਦੇ ਹਾਂ, ਡੀਵਾਰਮਿੰਗ ਵੀ ਕਰਦੇ ਹਾਂ, ਪਰ ਬੱਕਰੀ ਫੇਰ ਵੀ ਸਿਹਤਮੰਦ ਨਹੀਂ ਹੁੰਦੀ ਗੀ। ਸੋ ਉਹਦੇ ਲਈ ਆਪਾਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਵੀ ਜਦੋਂ ਵੀ ਆਪਾਂ ਡੀਵਾਰਮਿੰਗ ਕਰਨੀ ਬੱਕਰੀ ਦੀ ਜਾਂ ਲੀਵਰ ਟੌਨਿਕ ਦੇਣਾ ਉਹਨੂੰ, ਤਾਂ ਉਹ ਬ੍ਰਾਂਡਡ ਕੰਪਨੀ ਦਾ ਹੀ ਹੋਣਾ ਚਾਹੀਦਾ। ਨਾਰਮਲ ਕੰਪਨੀ ਦਾ ਜੇਕਰ ਆਪਾਂ ਦੇਵਾਂਗੇ ਤਾਂ ਉਹ ਅਸਰ ਨਹੀਂ ਕਰਦਾ ਹੈਗਾ। ਸੋ ਇਸ ਕਰਕੇ ਆਪਾਂ ਜੋ ਵੀ ਦਵਾਈ ਵਰਤਣੀ ਆਪਾਂ ਬੱਕਰੀਆਂ ਦੇ ਲਈ, ਉਹ ਬ੍ਰਾਂਡਡ ਹੀ ਹੋਵੇ। ਤੇ ਜੇਕਰ ਬਈ ਆਪਾਂ ਨੂੰ ਡੀਵਾਰਮਿੰਗ ਦੇ ਬਾਰੇ ਜਾਂ ਲੀਵਰ ਟੌਨਿਕ ਦੇ ਬਾਰੇ ਚ ਜਾਣਕਾਰੀ ਹੈ ਨਹੀਂ, ਤਾਂ ਉਹਦੇ ਵਾਸਤੇ ਵੀ ਆਪਾਂ ਸਪੈਸ਼ਲ ਇੱਕ ਵੀਡੀਓ ਬਣਾ ਕੇ ਪਾਈ, ਆਪਣੇ ਚੈਨਲ ਤੇ ਪਈ ਆ ਵੀਡੀਓ।
ਤੇ ਉਹ ਵੀਡੀਓ ਤੇ ਜਾ ਕੇ ਤੁਸੀਂ ਦੇਖ ਸਕਦੇ ਹੋ ਵੀ ਆਪਾਂ ਡੀਵਾਰਮਿੰਗ ਕਿਵੇਂ ਕਰਨੀ ਬੱਕਰੀਆਂ ਦੀ ਤੇ ਲੀਵਰ ਟੌਨਿਕ ਕਿਵੇਂ ਦੇਣੀ ਹੈ ਬੱਕਰੀਆਂ ਨੂੰ, ਤੇ ਜਿਹੜੇ ਮਿਨਰਲ ਮਿਕਸਚਰ ਹੁੰਦੇ ਆ ਉਹ ਕਿੰਨੀ ਮਾਤਰਾ 'ਚ ਦੇਣੇ ਤੇ ਕਿਵੇਂ ਦੇਣੇ ਆ, ਉਹ ਵੀ ਆਪਾਂ ਵੀਡੀਓ ਬਣਾ ਕੇ ਪਾਈ ਵੀ ਆ, ਉਹ ਤੇ ਤੁਸੀਂ ਜਾ ਕੇ ਦੇਖ ਸਕਦੇ ਹੋ। ਤੇ ਬਾਕੀ ਇਹ ਆ ਵੀ ਇਹ ਨਹੀਂ ਗਾ ਵੀ ਹਰੇਕ ਵਾਰ ਇਦਾਂ ਹੀ ਹੁੰਦਾ ਵੀ ਬੱਕਰੀ ਕਮਜ਼ੋਰ ਹੀ ਇਕੱਲੀ ਤੇ ਆਪਾਂ ਨੂੰ ਹੁਣ ਸਾਰ ਡੀਵਾਰਮਿੰਗ ਕਰ ਦਈਏ ਤੇ ਲੀਵਰ ਟੌਨਿਕ ਦੇ ਦਈਏ। ਸੋ ਆਪਾਂ ਨੂੰ ਨੌਲੇਜ ਹੋਣੀ ਚਾਹੀਦੀ ਹੈ, ਕਈ ਵਾਰ ਬੱਕਰੀ ਨੂੰ ਹੋਰ ਕੋਈ ਬਿਮਾਰੀ ਹੁੰਦੀ ਹੈ ਤੇ ਆਪਾਂ ਲੀਵਰ ਟੌਨਿਕ ਜਾਂ ਡੀਵਾਰਮਿੰਗ ਦੇ ਦਈਏ। ਸੋ ਇਸ ਲਈ ਆਪਾਂ ਨੂੰ ਪੂਰੀ ਜਾਣਕਾਰੀ ਹੋਵੇ ਵੀ ਕੀ ਬਿਮਾਰੀ ਆ, ਕੀ ਆਪਾਂ ਇਹਨੂੰ ਠੀਕ ਕਰ ਸਕਦੇ ਹਾਂ, ਨਹੀਂ ਕਰ ਸਕਦੇ। ਜੇਕਰ ਆਪਾਂ ਨੂੰ ਪਤਾ ਕਿ ਆਪਾਂ ਠੀਕ ਕਰ ਸਕਦੇ, ਫਿਰ ਆਪਾਂ ਬੱਕਰੀ ਖਰੀਦ ਸਕਦੇ ਹਾਂ, ਤੇ ਜੇਕਰ ਆਪਾਂ ਨੂੰ ਨਹੀਂ ਸਮਝ ਆਉਂਦੀ, ਫਿਰ ਇਹ ਨਹੀਂ ਗਾ ਵੀ ਆਪਾਂ ਬੱਕਰੀ ਲੈ ਆਉਣੀ, ਬਿਮਾਰ ਹੈਗੀ ਤੇ ਆਪਾਂ ਠੀਕ ਕਰ ਲਾਂਗੇ, ਸੋ ਬਾਅਦ ਚ ਆਪਾਂ ਨੂੰ ਘਾਟਾ ਪਾ ਦੇ। ਸੋ ਇਸ ਲਈ ਪੂਰੀ ਜਾਣਕਾਰੀ ਲੈ ਕੇ ਫੇਰ ਹੀ ਬੱਕਰੀ ਖਰੀਦਣੀ ਆ ਤੇ ਟਰੀਟਮੈਂਟ ਕਰਨਾ ਉਹਦਾ, ਤੇ ਉਹਨੂੰ ਸਾਂਭ ਕੇ 1-2 ਮਹੀਨੇ ਤੇ ਉਹ 'ਚੋਂ ਪੈਸੇ ਕਮਾ ਸਕਦੇ ਹਾਂ ਆਪਾਂ। ਸੋ ਇਹ ਤਾਂ ਵੀ ਜਿਹੜਾ ਆਪਾਂ ਤਰੀਕਾ ਤੁਹਾਨੂੰ ਦੱਸਿਆ, ਇਹ ਸ਼ਾਰਟ ਤਰੀਕਾ ਪੈਸੇ ਕਮਾਉਣ ਦਾ ਬੱਕਰੀਆਂ ਦੇ ਵਿੱਚੋਂ। ਜੇਕਰ ਆਪਾਂ ਨੂੰ ਜਾਣਕਾਰੀ ਹੈਗੀ ਤਾਂ ਆਪਾਂ ਬੱਕਰੀਆਂ ਲੈ ਕੇ ਤੇ ਉਹਨਾਂ ਚੋਂ ਪ੍ਰੋਫਿਟ ਕਮਾ ਸਕਦੇ ਹਾਂ। ਜੇਕਰ ਆਪਾਂ ਫਾਰਮ ਖੋਲ੍ਹਣਾ ਚਾਹੁੰਦੇ ਹਾਂ ਤਾਂ ਉਹਦੇ ਵਾਸਤੇ ਆਪਾਂ ਨੂੰ ਵੀ ਵਧੀਆ ਟੌਪ ਕੁਆਲਿਟੀ ਦੇ ਬੱਕਰੀਆਂ ਲਿਆ ਕੇ ਤੇ ਉਹਨਾਂ ਨੂੰ ਸਾਂਭ ਸੰਭਾਲ ਕਰਕੇ 5-6 ਮਹੀਨਿਆਂ ਬਾਅਦ ਜਦੋਂ ਉਹ ਸੂਣਗੀਆਂ, ਉਦੋਂ ਆਪਾਂ ਉਹਦੇ ਚੋਂ ਜਿਹੜਾ ਉਹਨਾਂ ਦੇ ਬੱਚੇ ਸੇਲ ਕਰਕੇ ਤੇ ਕਮਾ ਸਕਦੇ ਹਾਂ। ਤੇ ਜਿਹੜਾ ਇਹ ਤਰੀਕਾ ਆਪਾਂ ਤੁਹਾਨੂੰ ਵੀਡੀਓ ਵਿੱਚ ਦੱਸਿਆ, ਇਹ ਵੀ ਸ਼ਾਰਟ ਤਰੀਕਾ ਵੀ ਆਪਾਂ ਮਹੀਨੇ ਦੇ ਮਹੀਨੇ ਜੇਕਰ ਕਮਾਈ ਕਰਨਾ ਚਾਹੁੰਦੇ ਹਾਂ ਤਾਂ ਆਪਾਂ ਇਸ ਤਰ੍ਹਾਂ ਬੱਕਰੀਆਂ ਖਰੀਦ ਕੇ ਨਾਰਮਲ ਰੇਟ 'ਚ ਤੇ ਉਹਨਾਂ ਦੀ ਸਾਂਭ ਸੰਭਾਲ ਕਰਕੇ ਤੇ ਚੰਗੇ ਰੇਟ 'ਚ ਵੇਚ ਕੇ ਆਪਾਂ ਮੁਨਾਫਾ ਕਮਾ ਸਕਦੇ ਹਾਂ। ਸੋ ਇਹ ਸੀ ਵੀ ਅੱਜ ਦੀ ਜਾਣਕਾਰੀ। ਜੇਕਰ ਵੀਡੀਓ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਵੀ। ਧੰਨਵਾਦ।